ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣਿਆ ਪਿਛਲੀ ਕਵਿਤਾ ਦੇ ਵਿੱਚ ਕਿਵੇਂ ਮਾਤਾ ਸੁਲੱਖਣੀ ਨੇ ਭਾਈ ਗੁਰਦਾਸ ਨੂੰ ਆਪਣੇ ਦੁੱਖ ਦੱਸੇ ਨੇ, ਤੇ ਹੁਣ ਭਾਈ ਗੁਰਦਾਸ ਮਾਤਾ ਸੁਲੱਖਣੀ ਨੂੰ ਕੀ ਕਹਿੰਦੇ ਨੇ, ਉਸ ਵੇਲੇ ਦੀ ਕਵਿਤਾ ਕੋਲਡੇ ਛੰਦ ਰਾਹੀਂ ਇਉਂ ਬੇਨਤੀ ਕੀਤੀ ਜਾ ਰਹੀ ਆ ਜੀ, ਸੁਣੀਏ।
ਮਾਤਾ ਨੇ ਸੁਣਾਤੀ ਜਦੋਂ ਦੁੱਖਾਂ ਦੀ ਲੜੀ, ਕਿਸੇ ਤੇ ਨਾ ਆਵੇ ਬਾਬਾ ਇਹੋ ਜਿਹੀ ਘੜੀ, ਕਿਸੇ ਤੇ ਨਾ ਆਵੇ ਬਾਬਾ ਇਹੋ ਜਿਹੀ ਘੜੀ। ਧੀਰਜ ਦੇ ਨਾਲ ਬੋਲੇ ਗੁਰਦਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ। ਉਸ ਤੋਂ ਉੱਚਾ ਨਾ ਕੋਈ ਦਰ ਮਾਤਾ ਜੀ, ਉਸ ਦਰੋਂ ਜਾਵੇਂਗੀ ਤੂੰ ਤਰ ਮਾਤਾ ਜੀ, ਉਸ ਦਰੋਂ ਜਾਵੇਂਗੀ ਤੂੰ ਤਰ ਮਾਤਾ ਜੀ। ਕਰ ਦੇਣ ਦੂਰ ਮਨਾਂ ਦੀ ਖਟਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ। ਜਿਹੜੀ ਭਾਵਨਾ ਨਾਲ ਬੰਦਾ ਉੱਥੇ ਜਾਵਦਾ, ਉਹੋ ਜਿਹਾ ਫਲ ਉਹ ਲੈ ਕੇ ਆਉਂਦਾ, ਉਹੋ ਜਿਹਾ ਫਲ ਉਹ ਲੈ ਕੇ ਆਉਂਦਾ। ਉਹ ਰਹੇਂਗੀ ਨਾ ਮਾਤਾ ਹੁਣ ਤੂੰ ਨਿਰਾਸ਼ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ। ਇੱਕ ਵਾਰੀ ਜਾ ਕੇ ਅਰਜ਼ ਗੁਜ਼ਾਰ ਲੈ, ਤੂੰ ਕਰਕੇ ਦਰਸ ਜਨਮ ਸਵਾਰ ਲੈ, ਕਰਕੇ ਦਰਸ ਜਨਮ ਸਵਾਰ ਲੈ। ਹੋ ਗੁਰੂ ਘਰ ਉੱਤੇ ਰੱਖ ਮਾਤਾ ਆਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ। ਤੂੰ ਗੁਰੂ ਘਰ ਵੱਲ ਨੂੰ ਪਧਾਰ ਮਾਤਾ ਜੀ, ਭਾਗਾਂ ਨਾਲ ਹੁੰਦੇ ਆ ਦੀਦਾਰ ਮਾਤਾ ਜੀ, ਭਾਗਾਂ ਨਾਲ ਹੁੰਦੇ ਆ ਦੀਦਾਰ ਮਾਤਾ ਜੀ। ਉੱਥੇ ਜਾ ਕੇ ਮਿਲੂ, ਉੱਥੇ ਜਾ ਕੇ ਤੈਨੂੰ ਮਿਲੂ ਧਰਵਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ। ਜਾ ਕੇ ਕਹਿ ਦੀਂ ਤੇਰੇ ਘਰ 'ਚ ਨਾ ਘਾਟ ਜੀ, ਮੁੱਕ ਜਾਊ ਤੇਰਿਆਂ ਦੁੱਖਾਂ ਦੀ ਬਾਟ ਜੀ, ਮੁੱਕ ਜਾਊ ਤੇਰਿਆਂ ਦੁੱਖਾਂ ਦੀ ਬਾਟ ਜੀ। ਫੇਲ ਹੋਏ ਤਾਈਂ ਕਰ ਦਿੰਦੇ ਪਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਕਰ ਦੇ ਦੁੱਖਾਂ ਦਾ ਨਾਸ ਜੀ। ਕਰ ਨਾ ਕੋਈ ਸਕੇ ਉਸ ਦੀ ਉਹਦੀ ਰੀਸ ਮਾਤਾ ਜੀ, ਕਰ ਨਾ ਕੋਈ ਸਕੇ ਉਹਦੀ ਰੀਸ ਮਾਤਾ ਜੀ। ਗੁਰੂ ਘਰ ਲੱਗਦੀ ਨਹੀਂ ਫੀਸ ਮਾਤਾ ਜੀ, ਗੁਰੂ ਘਰ ਲੱਗਦੀ ਨਹੀਂ ਫੀਸ ਮਾਤਾ ਜੀ। ਉਹਨਾਂ ਅੱਗੇ ਜਾ ਕੇ ਕਰ ਅਰਦਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ। ਨਾਨਕ ਦੀ ਗੱਦੀ ਸ਼ਕਤੀ ਮਹਾਨ ਹੈ, ਵਿੱਚ ਸੰਗਰਾਣੇ ਦੇ ਵਿਰਾਜਮਾਨ ਹੈ, ਵਿੱਚ ਸੰਗਰਾਣੇ ਦੇ ਵਿਰਾਜਮਾਨ ਹੈ। ਕਰ ਜਾ ਕੇ ਬੇਨਤੀ ਉਹਨਾਂ ਦੇ ਪਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ। ਕਹਿ ਦੀਂ ਜਾ ਕੇ ਮੈਨੂੰ ਪੁੱਤਰ ਦੀ ਲੋੜ ਵੈ, ਤੁਹਾਡੇ ਘਰ ਵਿੱਚ ਨਾ ਕਾਸੇ ਦੀ ਥੋੜ ਵੈ, ਤੁਹਾਡੇ ਘਰ ਵਿੱਚ ਨਾ ਕਾਸੇ ਦੀ ਥੋੜ ਵੈ। ਕਰ ਲਈਂ ਤੂੰ ਬਹਿ ਕੇ ਬਚਨ ਬਿਲਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ। ਉਹ ਕਹਿੰਦੇ ਸਾਧੂ ਸਿੰਘਾ ਤੂੰ ਵੀ ਜਾ ਕੇ ਵੇਖ ਲੈ, ਗੁਰੂ ਜੀ ਦੇ ਦਰਸ਼ਨ ਪਾ ਕੇ ਵੇਖ ਲੈ, ਗੁਰੂ ਜੀ ਦੇ ਦਰਸ਼ਨ ਪਾ ਕੇ ਵੇਖ ਲੈ। ਕਵਿਤਾ ਦੇ ਵਿੱਚ ਭਰ ਦੇ ਮਠਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ, ਛੇਵੇਂ ਗੁਰੂ ਘਰ ਦੇ ਦੁੱਖਾਂ ਦਾ ਨਾਸ ਜੀ।
ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।